IG Amar Singh Chahal ਦੇ ਨਾਲ ਠੱਗੀ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਹੈ। ਮੁੰਬਈ ਤੋਂ ਦੱਸਦੇ ਕਿ ਬੀਜੇਪੀ ਨੇਤਾ ਦੇ ਸਣੇ 5 ਹੋਰ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਤਾਂ ਵੱਡੀ ਖਬਰ ਹੈ, ਬੀਜੇਪੀ ਦਾ ਮੰਡਲ ਪ੍ਰਧਾਨ ਦੱਸਿਆ ਜਾ ਰਿਹਾ ਹੈ ਜੋ ਫੜਿਆ ਗਿਆ ਮੁਲਜ਼ਮ ਹੈ। ਨਿਵੇਸ਼ ਦੇ ਨਾਂ ਤੇ ਦੱਸੇ ਕਿ ਦੇਸ਼ ਭਰ ਦੇ ਵਿੱਚ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਰਿਹਾ ਹੈ ਇਹ ਗੈਂਗ। ਹੁਣ ਤੱਕ ਠੱਗੀ ਦੇ ਮਾਮਲੇ 'ਚ 7 ਲੋਕ ਗ੍ਰਿਫਤਾਰ ਹੋ ਚੁੱਕੇ ਨੇ ਔਰ ਸਾਬਕਾ IG ਦੇ ਨਾਲ ਹੋਈ ਦੱਸਦੀਏ ਕਿ 8 ਕਰੋੜ 10 ਲੱਖ ਰੁਪਏ ਦੀ ਸਾਈਬਰ ਠੱਗੀ, ਜਿਸ ਤੋਂ ਬਾਅਦ ਇਹ ਐਕਸ਼ਨ ਹੋ ਰਿਹਾ ਹੈ। ਠੱਗੀ ਤੋਂ ਬਾਅਦ ਦੱਸੇ ਕਿ ਅਮਰ ਸਿੰਘ ਨੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਸੀ, ਜੋ ਮਾਮਲਾ ਆਪਣੇ ਆਪ ਦੇ ਵਿੱਚ ਹੋਰ ਵੀ ਸੰਜੀਦਾ ਬਣ ਜਾਂਦਾ ਹੈ। ਪਰ ਜ਼ਿਕਰ ਇਹ ਖਾਸ ਹੈ ਔਰ ਵੱਡੀ ਅਪਡੇਟ, ਵੱਡੀ ਖਬਰ ਇਹ ਹੈ ਕਿ ਮੁੰਬਈ ਤੋਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਵਿੱਚ ਇੱਕ ਬੀਜੇਪੀ ਨੇਤਾ ਹੈ, ਉਸ ਦੇ ਸਣੇ 5 ਹੋਰ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਬੀਜੇਪੀ ਦਾ ਮੰਡਲ ਪ੍ਰਧਾਨ ਦੱਸਿਆ ਜਾ ਰਿਹਾ ਹੈ ਫੜਿਆ ਗਿਆ ਮੁਲਜ਼ਮ ਔਰ ਨਿਵੇਸ਼ ਦੇ ਨਾਮ ਤੇ ਇਹ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਸਨ, ਕਿਉਂਕਿ ਇਹ ਮਾਮਲਾ ਇੰਨਾ ਛੋਟਾ ਨਹੀਂ ਹੁੰਦਾ ਜਿੰਨਾ ਨਜ਼ਰ ਆਉਂਦਾ ਹੈ। ਸਾਈਬਰ ਠੱਗੀ ਦੀ ਗੱਲ ਕੀਤੀ ਜਾਵੇ, ਬਹੁਤ ਡੂੰਘਾਈ ਦੇ ਨਾਲ ਜਾਂਚ ਪੁਲਿਸ ਕਰ ਰਹੀ ਹੈ। ਮਨੋਜ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਸਿੱਧੇ ਤੌਰ ਤੇ ਮਾਮਲਾ ਵੱਡਾ ਹੈ, ਪਰ ਆਪਣੇ ਆਪ ਦੇ ਵਿੱਚ ਹੁਣ ਜ਼ਿਕਰ ਖਾਸ ਹੈ ਔਰ ਹੈਰਾਨੀਜਨਕ ਹੈ ਕਿ ਬੀਜੇਪੀ ਨੇਤਾ ਦੇ ਵਿੱਚ ਇਸ ਦੇ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਮੁਲਜ਼ਮ ਦੇ ਤੌਰ ਤੇ।
ਜੀ ਬਿਲਕੁਲ ਗੁਰਜੋਤ, ਮੈਂ ਦੱਸਾਂ ਕਿ ਜਿਹੜੀ ਹੁਣ ਜਾਣਕਾਰੀ ਮਿਲੀ ਉਹ ਹੈ ਕਿ 5 ਲੋਕਾਂ ਨੂੰ ਮਹਾਰਾਸ਼ਟਰ ਤੋਂ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਬੇਸ਼ੱਕ ਪੁਲਿਸ ਨੇ ਪੂਰੀ ਜਾਣਕਾਰੀ ਨਹੀਂ ਦਿੱਤੀ ਕਿ ਉਹ ਕਿਵੇਂ ਨੇ, ਕਿੱਥੇ ਦਾ ਮੰਡਲ ਪ੍ਰਧਾਨ ਹੈ, ਪਰ ਇਹ ਦੱਸਿਆ ਕਿ ਉਹਦੇ ਵਿੱਚ ਇੱਕ ਮੰਡਲ ਪ੍ਰਧਾਨ ਯਾਨੀ ਕਿ ਬੀਜੇਪੀ ਦਾ, ਯਾਨੀ ਕਿ ਛੋਟੇ ਕਸਬੇ ਵਗੈਰਾ ਦਾ ਮੰਡਲ ਦਾ ਉਹ ਪ੍ਰਧਾਨ ਹੈ, ਤੇ ਉਹਦੇ ਵਿੱਚ 5 ਲੋਕਾਂ ਨੂੰ ਹੁਣ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਚੰਦਰਕਾਂਤ, ਲਕਸ਼ਮਣ, ਸ਼੍ਰੀਕਾਂਤ, ਰਣਜੀਤ ਨਾਂਦੇਕਰ ਔਰ ਮੁਹੰਮਦ ਹਸਨ ਸ਼ਾਮਿਲ ਨੇ। ਤੇ ਇਹਨਾਂ ਨੂੰ ਹੁਣ ਪਟਿਆਲਾ ਲਿਆਂਦਾ ਜਾਊਗਾ ਤੇ ਉਸ ਤੋਂ ਬਾਅਦ ਜਿਹੜੇ ਦੋ ਪਹਿਲਾਂ ਗ੍ਰਿਫਤਾਰ ਕੀਤੇ ਸੀ, ਕੁੱਲ 7 ਗ੍ਰਿਫਤਾਰੀਆਂ ਗੁਰਜੋਤ ਹੁਣ ਤੱਕ ਹੋ ਚੁੱਕੀਆਂ ਨੇ, ਅਸੀਂ ਜਾਣਕਾਰੀ ਦੇ ਦਈਏ। ਤੇ ਇਹਨਾਂ ਦੇ ਕੋਲੋਂ 3 ਦਰਜਨ ਤੋਂ ਵੱਧ ਜਿਹੜੇ ਮੋਬਾਈਲ ਫੋਨ ਨੇ ਉਹ ਮਿਲਣ ਦੀ ਗੱਲ ਸਾਹਮਣੇ ਆਈ ਹੈ। 500 ਸਿਮ ਕਾਰਡ ਪਹਿਲਾਂ ਇਹਨਾਂ ਤੋਂ ਫੜੇ ਗਏ ਸੀ ਤੇ ਇਸ ਤੋਂ ਇਲਾਵਾ ਇਹ ਜਾਲੀ ਪ੍ਰੂਫ ਲਾ ਕੇ ਇਸ ਤਰ੍ਹਾਂ ਦੇ ਜਿਹੜੇ ਸਿਮ ਸੀ ਉਹ ਲੈਂਦੇ ਸੀ ਤੇ ਉਸ ਤੋਂ ਬਾਅਦ ਇਸ ਨੈਟਵਰਕ ਨੂੰ ਚਲਾਉਂਦੇ ਸੀ। ਇੱਕ ਗੱਲ ਹੋਰ ਕਿ ਇਹਨਾਂ ਦੇ ਹੁਣ ਜਿਹੜੇ ਤਾਰ ਨੇ ਗੁਰਜੋਤ, ਮੈਂ ਥੋੜੀ ਜਿਹੀ ਗੱਲ ਐਡ ਕਰ ਦਿਆਂ ਕਿ ਉਹ ਵੀ ਹੋਰ ਸਟੇਟ ਦੇ ਵਿੱਚ, ਸਿਰਫ ਇਹ ਨਹੀਂ ਕਿ ਝਾਰਖੰਡ, ਬੰਗਾਲ, ਛੱਤੀਸਗੜ੍ਹ ਜਾਂ ਮਹਾਰਾਸ਼ਟਰ, ਹੋਰ ਸਟੇਟ 'ਚ ਵੀ ਹੋ ਸਕਦੇ ਨੇ। ਤੇ ਹੁਣ ਹੋਰ ਇੱਕ ਵੱਡਾ ਨੈਟਵਰਕ ਪਟਿਆਲਾ ਪੁਲਿਸ ਦੇ ਵੱਲੋਂ ਇਹ ਜਿਹੜਾ ਚੱਲ ਰਿਹਾ ਸੀ ਉਹਨੂੰ ਆਪਾਂ ਕਹਿ ਸਕਦੇ ਕਿ ਤੋੜਿਆ ਜਾਊਗਾ ਤੇ ਹੋਰ ਲੋਕ ਇਹਦੇ ਵਿੱਚ।
ਜੀ ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਨੈਟਵਰਕ ਵੱਡਾ ਹੈ ਜਿਸ ਨੂੰ ਤੋੜਿਆ ਜਾ ਰਿਹਾ ਹੈ ਔਰ ਇੱਕ ਵੱਡੀਆਂ ਗ੍ਰਿਫਤਾਰੀਆਂ ਹੋ ਰਹੀਆਂ।